ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਸੂਜੀ ਤੇ ਆਲੂਆਂ ਤੋਂ ਨਵੇਂ ਸਨੈਕਸ ਬੱਚਿਆਂ ਵਾਸਤੇ। ਤੇ ਆਜੋ ਤੁਹਾਡੇ ਨਾਲ ਵੀ ਸਾਰਿਆਂ ਨਾਲ ਰੈਸਪੀ ਸ਼ੇਅਰ ਕਰਦੇ ਹਾਂ। ਬਣੇ ਰਹੋ ਅੱਜ ਦੀ ਆਪਣੀ ਵੀਡੀਓ ਦੇ ਨਾਲ। ਹਾਂਜੀ, ਆਪਾਂ ਗੈਸ ਬਾਲ ਲਿਆ ਵਾ, ਕੜਾਈ ਰੱਖ ਲਈ ਆ। ਤੇ ਹੁਣ ਆਪਾਂ ਥੋੜਾ ਜਿਹਾ ਪਾ ਲਾਂਗੇ ਪਹਿਲਾਂ ਰਿਫਾਈਂਡ। ਹਾਂਜੀ, ਹੁਣ ਸਭ ਤੋਂ ਪਹਿਲਾਂ ਆਪਾਂ ਹਿੰਗ ਪਾ ਲੈਣੀ ਆ। ਰਿਫਾਈਂਡ ਆਪਣਾ ਗਰਮ ਹੋ ਗਿਆ ਤੇ ਹੁਣ ਪਾ ਲੈਣਾ ਆਪਾਂ ਜੀਰਾ। ਜੀਰਾ ਭੁੱਜ ਜੂਗਾ, ਫਿਰ ਆਪਾਂ ਨਮਕ ਤੇ ਚਿੱਲੀ ਫਲੇਕਸ ਪਾਉਣੀ ਆ। ਜੀਰੇ ਨੂੰ ਆਪਾਂ ਭੁੰਨ ਲਾਂਗੇ ਪਹਿਲਾਂ ਚੰਗੀ ਤਰ੍ਹਾਂ। ਇਹਦੇ ਚ ਚਿੱਲੀ ਫਲੇਕਸ ਪਾ ਦਾਂਗੇ ਥੋੜੀ ਜੀ। ਹੁਣ ਆਪਾਂ ਨਮਕ ਪਾ ਦਾਂਗੇ ਸਵਾਦ ਅਨੁਸਾਰ। ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਲਾਂਗੇ। ਹਾਂਜੀ, ਹੁਣ ਆਹ ਦੇਖੋ ਜੀਰਾ ਤੇ ਚਿੱਲੀ ਫਲੇਕਸ, ਨਮਕ ਆਪਣਾ ਤੇ ਹਿੰਗ ਭੁੱਜ ਗਏ ਨੇ। ਤੇ ਇੱਧਰ ਆਪਾਂ ਦੋ ਕੌਲੀਆਂ ਲੈ ਲਈਆਂ ਨੇ ਸੂਜੀ ਦੀਆਂ, ਇਹ ਪਾ ਦਾਂਗੇ ਵਿੱਚ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਣਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਣੀ। ਹਿਸਾਬ ਜਿਹੇ ਦਾ ਆਪਾਂ ਪਾਣੀ ਪਾ ਲੈਣਾ ਇਹਦੇ ਵਿੱਚ। ਜਿਵੇਂ ਕਿ ਆਪਣੀਆਂ ਦੋ ਕੌਲੀਆਂ ਸੂਜੀ ਦੀਆਂ ਵਾ, ਤਿੰਨ ਤਿੰਨ ਸਾਢੇ ਤਿੰਨ ਕੌਲੀਆਂ ਪਾ ਲੈਣੀਆਂ ਆਪਾਂ ਪਾਣੀ ਦੀਆਂ। ਤੇ ਇੱਧਰ ਆਪਾਂ ਆਲੂਆਂ ਨੂੰ ਕੱਦੂਕਸ਼ ਕਰ ਲਿਆ ਸੀਗਾ। ਕੱਦੂਕਸ਼ ਕਰਕੇ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ। ਇਹਨਾਂ ਨੂੰ ਪਾ ਦਾਂਗੇ ਵਿੱਚ ਹੀ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਰਲਾ ਲੈਣਾ ਵਾ। ਆਲੂ ਪਾਉਣ ਤੋਂ ਬਾਅਦ ਜੇ ਲੋੜ ਹੋਵੇ ਹੋਰ ਪਾਣੀ ਦੀ ਪਾ ਸਕਦੇ ਹਾਂ ਆਪਾਂ ਥੋੜਾ ਜਿਹਾ। ਇਹਨੂੰ ਹਿਲਾਈ ਜਾਣਾ ਆਪਾਂ ਹੌਲੀ ਹੌਲੀ, ਇਹ ਆਪਣਾ ਆਟੇ ਦੇ ਡੋ ਵਾਂਗੂ ਤਿਆਰ ਹੋ ਜਾਊਗਾ। ਗੈਸ ਆਪਣਾ ਬਲੀ ਜਾਊਗਾ ਤੇ ਆਪਾਂ ਇਸੇ ਤਰ੍ਹਾਂ ਹੀ ਹਿਲਾਈ ਜਾਵਾਂਗੇ। ਇਸੇ ਤਰ੍ਹਾਂ ਹੀ ਆਪਾਂ ਸਾਰੇ ਮਿਸ਼ਰਣ ਨੂੰ ਆਪਾਂ ਹਿਲਾਈ ਜਾਣਾ। ਇਹ ਆਟੇ ਵਾਂਗੂ ਡੋ ਆਪਣਾ ਤਿਆਰ ਹੋ ਜਾਊਗਾ। ਹਾਂਜੀ, ਆਹ ਦੇਖੋ ਆਪਣਾ ਬੈਟਰ ਹਾਰਡ ਹੋ ਗਿਆ ਵਾ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਹਿਲਾਈ ਜਾਣਾ। ਆਟੇ ਦੇ ਡੋ ਵਾਂਗੂ ਇਹਨੂੰ ਥੋੜਾ ਜਿਹਾ ਆਪਾਂ ਹਾਰਡ ਕਰ ਲੈਣਾ।
ਦੇਖੋ ਹਾਰਡ ਹੋ ਰਿਹਾ ਵਾ। ਆਪਾਂ ਇਹਨੂੰ ਵੱਡੀ ਕਿਸੇ ਪਲੇਟ ਦੇ ਵਿੱਚ ਪਾ ਕੇ ਠੰਡਾ ਕਰ ਲੈਣਾ ਵਾ, ਫਿਰ ਆਪਣੇ ਸਨੈਕਸ ਤਿਆਰ ਕਰਾਂਗੇ। ਹਾਂਜੀ, ਆਪਣਾ ਡੋ ਦੇਖੋ ਰੈਡੀ ਹੋ ਗਿਆ ਵਾ। ਉਹ ਆਪਾਂ ਪਰਾਤ ਦੇ ਵਿੱਚ ਕੱਢ ਲੈਣਾ।
ਚੰਗੀ ਤਰ੍ਹਾਂ ਠੰਡਾ ਹੋ ਜਾਵੇ।
ਜੋ ਕਿ ਇਹ ਠੰਡਾ ਹੋ ਜਾਵੇ ਚੰਗੀ ਤਰ੍ਹਾਂ, ਗੈਸ ਨੂੰ ਕਰ ਦਾਂਗੇ ਬੰਦ। ਹਾਂਜੀ, ਆਪਾਂ ਇਹਨੂੰ ਪਰਾਤ ਦੇ ਵਿੱਚ ਕੱਢ ਲਿਆ ਵਾ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਰਾਤ ਦੇ ਵਿੱਚ ਖਿਲਾਰ ਦੇਣਾ ਤੇ ਠੰਡਾ ਹੋ ਜਾਊਗਾ। ਫਿਰ ਫਿਰ ਆਪਣੇ ਸਨੈਕਸ ਕਰਾਂਗੇ ਆਪਾਂ ਰੈਡੀ। ਤੇ ਆਇਲ ਧਰ ਦਾਂਗੇ ਆਪਾਂ ਕੜਾਈ ਦੇ ਵਿੱਚ ਪਾ ਕੇ, ਗਰਮ ਹੋ ਜਾਊਗਾ। ਹਾਂਜੀ, ਆਪਾਂ ਕੜਾਈ ਹੁਣ ਧਰਤੀ ਆ ਵਾਸ਼ ਕਰਕੇ, ਇਹਦੇ ਵਿੱਚ ਪਾ ਦਾਂਗੇ ਰਿਫਾਈਂਡ ਤੇ ਫਿਰ ਆਪਣੇ ਸਨੈਕਸ ਕਰਾਂਗੇ ਤਿਆਰ।
ਪਾ ਲਿਆ ਰਿਫਾਈਂਡ।
ਰਿਫਾਈਂਡ ਪਾ ਕੇ ਕੜਾਈ ਦੇ ਵਿੱਚ ਗਰਮ ਹੋਣ ਲਈ ਰੱਖ ਦਾਂਗੇ। ਇਹਦੇ ਉੱਪਰ ਆਪਾਂ ਥੋੜਾ ਥੋੜਾ ਆਇਲ ਪਾ ਲੈਣਾ। ਹਾਂਜੀ, ਹੁਣ ਆਪਾਂ ਇਹਦੇ ਸਨੈਕਸ ਤਿਆਰ ਕਰ ਲਾਂਗੇ। ਡੋਨਰ ਟਾਈਪ ਦੇ ਆਪਾਂ ਬਣਾ ਲੈਣੇ ਇਸ ਤਰ੍ਹਾਂ, ਜੋ ਕਿ ਬੱਚਿਆਂ ਨੂੰ ਵਧੀਆ ਲੱਗਣ। ਇਸ ਤਰੀਕੇ ਦੇ ਆਪਾਂ ਬਣਾ ਲੈਣੇ ਸਾਰੇ। ਤੇ ਤੇਲ ਆਪਣਾ ਗਰਮ ਹੋ ਰਿਹਾ ਇੱਧਰ। ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਆ। ਤੁਸੀਂ ਜ਼ਰੂਰ ਆਪਣੇ ਘਰੇ ਟਰਾਈ ਕਰਿਓ, ਬੱਚਿਆਂ ਨੂੰ ਬਣਾ ਕੇ ਦਿਓ ਸਨੈਕਸ। ਬਾਹਰ ਦੇ ਪੈਕਟਾਂ ਖਾਣ ਨਾਲੋਂ ਤਾਂ ਵਧੀਆ ਹੀ ਹੈ ਘਰ ਦੇ ਵਿੱਚ ਬਣੀ ਹੋਈ ਚੀਜ਼। ਹਾਂਜੀ, ਆਪਾਂ ਇੱਧਰ ਬਣਾ ਰਹੇ ਹਾਂ ਸਨੈਕਸ ਤੇ ਆਇਲ ਆਪਣਾ ਗਰਮ ਹੋ ਰਿਹਾ ਵਾ ਅੰਦਰ, ਤੇ ਮੈਂ ਸੋਚਿਆ ਜ਼ਿਆਦਾ ਇੱਥੇ ਬੈੱਡ ਤੇ ਬਹਿ ਕੇ ਸਾਰੇ ਰੈਡੀ ਕਰ ਲੈਨੇ ਆ ਪਹਿਲਾਂ, ਤੇ ਫਿਰ ਇਕੱਠੇ ਹੀ ਆਪਾਂ ਫਰਾਈ ਕਰ ਲਾਂਗੇ। ਤੇ ਮੰਨਤ ਵੀ ਮੇਰੇ ਨਾਲ ਹੈਲਪ ਕਰਾ ਰਹੀ ਹੈ। ਵਾਰਸ ਸਾਡਾ ਇੱਧਰ ਕਰ ਰਿਹਾ ਮਸਤੀ। ਬਹੁਤ ਹੀ ਜ਼ਿਆਦਾ ਸਵਾਦ ਬਣਦੇ ਆ। ਅਸੀਂ ਸੋਚਿਆ ਤੁਹਾਡੇ ਸਾਰਿਆਂ ਨਾਲ ਵੀ ਸ਼ੇਅਰ ਕਰਦੇ ਹਾਂ ਇਹ ਰੈਸਪੀ। ਹਾਂਜੀ, ਇੱਧਰ ਸਾਰੇ ਆਪਾਂ ਸਨੈਕਸ ਆਪਣੇ ਬਣਾ ਕੇ ਕਰ ਲਏ ਰੈਡੀ, ਤੇ ਆ ਥੋੜਾ ਜਿਹਾ ਰਹਿ ਗਿਆ ਹੋਰ ਡੋ, ਇਹ ਵੀ ਬਣਾ ਲਾਂਗੇ ਆਪਾਂ ਸਾਰੇ ਇਸੇ ਤਰ੍ਹਾਂ। ਇੱਕ ਹੀ ਸ਼ੇਪ ਦੇ ਆਪਾਂ ਬਣਾਏ ਆ ਸਨੈਕ। ਤੇ ਤੇਲ ਆਪਣਾ ਗਰਮ ਹੋ ਰਿਹਾ ਵਾ ਤੇ ਆਪਾਂ ਹੁਣ ਇਹਨਾਂ ਨੂੰ ਤਲ ਲਾਂਗੇ। ਬਹੁਤ ਹੀ ਜ਼ਿਆਦਾ ਸਵਾਦ ਬਣਦੇ ਆ।
ਇੱਥੇ ਆਪਣੇ ਸਾਰੇ ਸਨੈਕਸ ਹੋ ਚੁੱਕੇ ਆ ਰੈਡੀ। ਇੱਥੇ ਆਪਣਾ ਤੇਲ ਵੀ ਗਰਮ ਹੋ ਚੁੱਕਿਆ ਵਾ, ਹੁਣ ਆਪਾਂ ਇਹਨਾਂ ਨੂੰ ਤਲ ਲਾਂਗੇ।
ਤੇਲ ਆਪਣਾ ਹੋ ਗਿਆ ਗਰਮ, ਇੱਕ ਇੱਕ ਕਰਕੇ ਆਪਾਂ ਇਹਦੇ ਵਿੱਚ ਪਾ ਦਾਂਗੇ ਤੇਲ ਦੇ ਵਿੱਚ। ਡੀਪ ਫਰਾਈ ਆਪਾਂ ਚੰਗੀ ਤਰ੍ਹਾਂ ਕਰ ਲੈਣੇ ਆ।
ਗੈਸ ਆਪਣਾ ਘੱਟ ਤੇ ਬਸ।
ਤੇ ਇਹਨਾਂ ਨੂੰ ਵਿੱਚ ਪਾਉਣ ਤੋਂ ਬਾਅਦ ਚ ਫਿਰ ਆਪਾਂ ਗੈਸ ਕਰ ਦੇਣਾ ਤੇਜ਼, ਜਲਦੀ ਆਪਣੇ ਸਨੈਕਸ ਬਣ ਕੇ ਰੈਡੀ ਹੋ ਜਾਣਗੇ। ਗੈਸ ਨੂੰ ਕਰ ਦਾਂਗੇ ਫੁੱਲ, ਚੰਗੀ ਤਰ੍ਹਾਂ ਹੋ ਜਾਣਗੇ ਫਰਾਈ। ਜਿਸ ਤਰ੍ਹਾਂ ਬੱਚੇ ਪੈਕਟਾਂ ਵਾਲੇ ਕਰੈਕਸ ਖਾਂਦੇ ਨੇ, ਉਸ ਤਰੀਕੇ ਦੇ ਆਪਾਂ ਬਣਾਏ ਆ। ਤੇ ਉਹ ਕਰੈਕਸ ਜਿਹੜੇ ਹੁੰਦੇ ਕਿੰਨੇ ਹਾਨੀਕਾਰਕ ਹੁੰਦੇ ਨੇ, ਤੇ ਇਹ ਵਾਲੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ ਤੁਸੀਂ ਆਪਣੇ ਘਰੇ, ਬੱਚੇ ਬਹੁਤ ਜ਼ਿਆਦਾ ਖੁਸ਼ ਹੋਣਗੇ। ਹਾਂਜੀ, ਆਪਣੇ ਸਨੈਕਸ ਇੱਧਰ ਰੈਡੀ ਹੋ ਰਹੇ ਨੇ। ਚੰਗੀ ਤਰ੍ਹਾਂ ਆਪਣੇ ਜਦੋਂ ਬਰਾਊਨ ਹੋ ਜਾਣਗੇ ਸਨੈਕਸ, ਉਦੋਂ ਆਪਾਂ ਕੱਢਾਂਗੇ ਉਹਨਾਂ ਨੂੰ ਪਲੇਟ ਦੇ ਵਿੱਚ, ਦੂਸਰੇ ਵੀ ਫਿਰ ਬਣਾ ਲਾਂਗੇ। ਹਜੇ ਆਹ ਵਾਲੇ ਬਰਾਊਨ ਹੋ ਜਾਣਗੇ ਜਦੋਂ ਚੰਗੀ ਤਰ੍ਹਾਂ, ਉਦੋਂ ਕੱਢਾਂਗੇ। ਹਾਂਜੀ, ਆਪਣੇ ਸਨੈਕਸ ਇੱਧਰ ਡੀਪ ਫਰਾਈ ਹੋ ਰਹੇ ਨੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਜਦੋਂ ਬਰਾਊਨ ਹੋ ਜਾਣਗੇ ਉਦੋਂ ਆਪਾਂ ਕੱਢਾਂਗੇ, ਨਹੀਂ ਤੇ ਕੱਚੇ ਰਹਿ ਜਾਣਗੇ ਨਹੀਂ ਤਾਂ। ਖਾਣ 'ਚ ਬਹੁਤ ਜ਼ਿਆਦਾ ਸਵਾਦ ਲੱਗਦੇ, ਚਾਹ ਦੇ ਨਾਲ ਖਾਓ, ਬਹੁਤ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਫਰਾਈ ਕਰ ਲੈਣਾ। ਇੱਧਰ ਆਪਣੇ ਚੱਲ ਰਿਹਾ ਹੈ ਪਾਠ। ਹਾਂਜੀ, ਆਪਣੇ ਸਨੈਕਸ ਇੱਧਰ ਬਰਾਊਨ ਹੋ ਰਹੇ ਨੇ, ਥੋੜੇ ਜਿਹੇ ਹੋਰ ਬਰਾਊਨ ਹੋ ਜਾਣਗੇ ਫਿਰ ਆਪਾਂ ਪਲੇਟ ਦੇ ਵਿੱਚ ਕੱਢ ਲਾਂਗੇ। ਵਧੀਆ ਤਰ੍ਹਾਂ ਅੰਦਰ ਤੱਕ ਪੱਕ ਜਾਣਗੇ। ਹਾਂਜੀ, ਇੱਧਰ ਆਪਣੇ ਬਰਾਊਨ ਹੋ ਚੁੱਕੇ ਨੇ ਸਨੈਕਸ। ਆਪਾਂ ਚੰਗੀ ਤਰ੍ਹਾਂ ਤੇਲ ਨਿਚੋੜ ਕੇ ਤੇ ਇਹਨੂੰ ਕੱਢ ਲਾਂਗੇ ਆਪਾਂ ਪਲੇਟ ਦੇ ਵਿੱਚ। ਬਟਰ ਪੇਪਰ ਆਪਾਂ ਵਿਛਾ ਲਿਆ ਪਲੇਟ ਦੇ ਵਿੱਚ। ਚੰਗੀ ਤਰ੍ਹਾਂ ਆਪਾਂ ਤੇਲ ਦਾ ਨਿਚੋੜ ਕੇ ਇਹਨੂੰ ਕੱਢ ਲੈਣਾ। ਬਹੁਤ ਹੀ ਜ਼ਿਆਦਾ ਵਧੀਆ ਬਣੇ, ਕ੍ਰਿਸਪੀ। ਹਾਂਜੀ, ਹੁਣ ਆਪਾਂ ਦੂਸਰਾ ਪੂਰ ਆਪਣਾ ਪਾ ਲੈਣਾ ਇੱਕ ਇੱਕ ਕਰਕੇ।
ਹਮ।
ਬਸ ਇੰਨੇ ਹੀ ਪੈਣੇ। ਇਹ ਵੀ ਆਪਣੇ ਬਰਾਊਨ ਹੋ ਜਾਣਗੇ ਜਦੋਂ ਸਨੈਕਸ, ਇਹ ਵੀ ਆਪਾਂ ਪਲੇਟ 'ਚ ਕੱਢ ਲੈਣੇ ਆ। ਕਿੰਨੇ ਬਹੁਤ ਹੀ ਜ਼ਿਆਦਾ ਵਧੀਆ ਬਣੇ, ਕ੍ਰਿਸਪੀ ਕ੍ਰਿਸਪੀ। ਹਾਂਜੀ, ਆਪਣੇ ਸਨੈਕਸ ਇੱਧਰ ਬਣਦੇ ਪਏ ਨੇ, ਥੋੜੇ ਜਿਹੇ ਆਹ ਵਾਲੇ ਰਹਿ ਗਏ ਆ, ਇੱਧਰ ਆਪਣੇ ਬਣ ਕੇ ਰੈਡੀ ਨੇ। ਥੋੜੇ ਜਿਹੇ ਆਪਾਂ ਇੱਧਰ ਆਇਲ ਗਰਮ ਕਰ ਧਰ ਕੇ ਤੇ ਇਹਦੇ ਵਿੱਚ ਬਣਾ ਰਹੇ ਆ, ਕਿਉਂਕਿ ਜਲਦੀ ਆਪਣਾ ਕੰਮ ਖਤਮ ਹੋ ਜੇ। ਮੰਨਤ ਦੇਖ ਰਹੀ ਹੈ ਚੱਕ ਚੱਕ ਕੇ, ਮੰਨਤ ਦੇ ਮੂੰਹ 'ਚ ਲਾਲਾਂ ਆ ਰਹੀਆਂ ਵੀ ਦਵਾ ਦਵ ਖਾਈਏ ਅਸੀਂ। ਮੈਂ ਕਿਹਾ ਸਬਰ ਰੱਖੋ, ਬਣ ਲੈਣ ਦੋ ਪਹਿਲਾਂ, ਫਿਰ ਖਾ ਲਿਓ। ਹਾਂਜੀ, ਆਪਣੇ ਸਨੈਕਸ ਇੱਧਰ ਬਣ ਕੇ ਰੈਡੀ ਆ ਤੇ ਲਾਸਟ ਵਾਲਾ ਪੂਰਾ ਆਪਣਾ ਇੱਧਰ ਬਣ ਰਿਹਾ ਵਾ। ਉਹ ਦੂਸਰੀ ਵੱਡੀ ਕੜਾਈ ਦੇ ਵਿੱਚ ਸੇਕ ਘੱਟ ਲੱਗ ਰਿਹਾ ਸੀ, ਫਿਰ ਇਸ ਕਰਕੇ ਮੈਂ ਛੋਟੇ ਫਰਾਈ ਪੈਨ 'ਚ ਬਣਾ ਰਹੀ ਹਾਂ। ਆ ਲਾਸਟ ਵਾਲਾ ਪੂਰੀ ਆ ਬਸ, ਇਹ ਵੀ ਰੈਡੀ ਹੋ ਰਿਹਾ ਵਾ। ਤੇ ਤੁਸੀਂ ਆਪਣੇ ਬੱਚਿਆਂ ਨੂੰ ਬਣਾ ਕੇ ਦਿਓ ਜ਼ਰੂਰ, ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਬੱਚੇ ਤੁਹਾਡੇ ਰੋਜ਼ ਮੰਗਿਆ ਕਰਨਗੇ, ਬਾਹਰ ਦਾ ਖਾਣਾ ਛੱਡ ਦੇਣਗੇ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਬਰਾਊਨ ਕਰ ਲਿਆ, ਦੇਖੋ ਵਧੀਆ ਕ੍ਰਿਸਪੀ ਬਣ ਚੁੱਕੇ ਨੇ,
ਆ ਦੇਖੋ ਗਾਇਸ, ਕਿੰਨੇ ਜ਼ਿਆਦਾ ਕ੍ਰਿਸਪੀ ਬਣੇ ਨੇ ਆਪਣੇ।
ਬਹੁਤ ਵਧੀਆ ਬਣੇ ਆ। ਤੇ ਆ ਵੀ ਬਣ ਰਿਹਾ ਆਪਣਾ ਲਾਸਟ ਪੂਰ, ਆਲਮੋਸਟ ਬਣ ਹੀ ਚੁੱਕੇ ਆ ਇਹ ਵੀ। ਇਹਨਾਂ ਨੂੰ ਵੀ ਆਪਾਂ ਕੱਢ ਦਾਂਗੇ ਪਲੇਟ ਦੇ ਵਿੱਚ। ਕੈਚਅਪ ਦੇ ਨਾਲ ਖਾਓ, ਭਾਵੇਂ ਗ੍ਰੀਨ ਚਟਨੀ ਦੇ ਨਾਲ ਖਾਓ, ਘਰੇ ਰੈਡੀ ਕਰੀ ਦੀ ਜਿਹੜੀ ਪੁਦੀਨੇ ਦੀ, ਧਨੀਏ ਦੀ, ਉਹਦੇ ਨਾਲ ਬਹੁਤ ਜ਼ਿਆਦਾ ਸਵਾਦ ਲੱਗਦੇ ਆ। ਜਿਹੜੀ ਦੂਸਰੀ ਕੈਚਅਪ ਹੁੰਦੀ ਆ ਟੋਮੈਟੋ ਕੈਚਅਪ, ਉਹਦੇ ਨਾਲ ਵੀ ਬਹੁਤ ਵਧੀਆ ਲੱਗਦੇ ਆ। ਗੈਸ ਨੂੰ ਕਰ ਦਾਂਗੇ ਬੰਦ, ਇਹ ਵੀ ਰੈਡੀ ਹੋ ਚੁੱਕੇ ਨੇ। ਇਹਨਾਂ ਨੂੰ ਵੀ ਆਪਾਂ ਕੱਢ ਲਾਂਗੇ ਪਲੇਟ ਦੇ ਵਿੱਚ। ਦੇਖੋ ਕਿੰਨੇ ਵਧੀਆ ਕ੍ਰਿਸਪੀ ਕ੍ਰਿਸਪੀ ਬਣੇ ਆ। ਲਾਸਟ ਵਾਲੇ ਵੀ ਆਪਾਂ ਕੱਢ ਲਏ ਸਾਰੇ। ਧਿਆਨ ਨਾਲ ਹੱਥ ਪਰੇ ਕਰ ਮੰਨਤ, ਮੈਂ ਚੱਕਦੀ। ਹਾਂਜੀ, ਆ ਦੇਖੋ ਕਿੰਨੇ ਵਧੀਆ ਬਣ ਕੇ ਰੈਡੀ ਹੋਏ ਆਪਣੇ ਸਨੈਕਸ। ਹਾਂਜੀ, ਆਪਣੇ ਸਨੈਕਸ ਬਣ ਕੇ ਰੈਡੀ ਹੈ ਜੀ। ਤੇ ਤੁਹਾਨੂੰ ਸਾਡਾ ਅੱਜ ਦੀ ਵੀਡੀਓ ਸਾਡੀ ਵਧੀਆ ਲੱਗੀ ਹੋਊਗੀ ਤੇ ਸੂਜੀ ਤੇ ਆਲੂਆਂ ਦੇ ਸਨੈਕਸ ਵਾਲੀ, ਤੇ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਸਾਡੇ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ। ਹਾਂਜੀ, ਬਾਏ।
ਬਾਏ।